ਹੈਲੋ ਐਵਰੀਵਨ, ਗੁੱਡ ਮਾਰਨਿੰਗ ਜੀ ਸਾਰਿਆਂ ਨੂੰ। ਕਰਦੇ ਹਾਂ ਅੱਜ ਇੱਕ ਨਵੇਂ ਵਲੌਗ ਦੀ ਸ਼ੁਰੂਆਤ। ਅੱਜ ਨਾ ਸਿਸਟਰ ਦਾ ਫੋਨ ਆਇਆ ਸੀ, ਸਿਸਟਰ ਕੋਲ ਚੱਲੇ ਹਾਂ ਅੱਜ। ਤੇ ਤਿਆਰੀ ਖਿੱਚੀ ਅੱਜ ਫੇਰ। ਸਾਡਾ ਤਾਂ ਰੋਜ਼ ਜਾਣਾ ਰਹਿੰਦਾ ਹੀ ਹੈ ਕਿਤੇ ਨਾ ਕਿਤੇ। ਕਦੇ ਅਸੀਂ ਮੇਲੇ 'ਤੇ ਜਾ ਵੜਦੇ ਹਾਂ, ਕਦੇ ਅਸੀਂ ਕਿਤੇ, ਪਰ ਅੱਜ ਵੀ ਥੋੜ੍ਹਾ ਸੀਕਰੇਟ ਹੀ ਹੈ ਕੰਮ। ਅੱਜ ਅਸੀਂ ਚੱਲੇ ਹਾਂ, ਸਿਸਟਰ ਦਾ ਫੋਨ ਆਇਆ, ਜੀਜਾ ਜੀ ਉਹਨਾਂ ਕਹਿੰਦੇ ਆਇਓ ਅੱਜ, ਥੋੜ੍ਹਾ ਜ਼ਰੂਰੀ ਕੰਮ ਆ। ਚੱਲੇ ਹਾਂ ਅੱਜ, ਨਹਾ ਧੋ ਕੇ ਤਿਆਰ ਹੁੰਦੇ ਹਾਂ। ਕੱਪੜੇ ਕੁੱਪੜੇ ਆਪਣੇ ਪ੍ਰੈਸ ਪਏ ਆ। ਮੈਡਮ ਨਹੁੰ ਪਾਲਸ਼ਾਂ ਲਾ ਰਹੀ ਆ ਆਪਦੇ। ਨਹੁੰ ਪਾਲਸ਼ ਹੀ ਆ ਨਾ? ਹਾਂ, ਨਹੁੰ ਪਾਲਸ਼ ਲਾ ਰਹੀ ਆ। ਬਸ ਨਹਾ ਧੋ ਕੇ ਤਿਆਰ ਹੁੰਦੇ ਆ, ਫਿਰ ਤੁਹਾਨੂੰ ਮਿਲਦੇ ਆ, ਫਿਰ ਚੱਲਦੇ ਆ, ਫਿਰ ਦਿਖਾਉਂਦੇ ਆ। ਬਣੇ ਰਹੋ ਆਪਣੇ ਵਲੌਗ ਦੇ ਨਾਲ। ਲਓ ਜੀ, ਆਪਾਂ ਹੋ ਗਏ ਰੈਡੀ ਨਹਾ ਧੋ ਕੇ, ਮੈਡਮ ਹੋ ਰਹੀ ਹੈ ਤਿਆਰ। ਬਸ ਫਿਰ ਚੱਲਦੇ ਆ ਆਪਾਂ, ਖਿੱਚਦੇ ਆ ਤਿਆਰੀ। ਮੈਂ ਗੱਡੀ ਤਾਂ ਉੱਦਣ ਧੋਤੀ ਸੀਗੀ, ਹਜੇ ਬਹੁਤ ਜ਼ਿਆਦਾ ਲਿਬੜੀ ਹੋਈ ਸੀਗੀ, ਧੋ ਕੇ ਖੜ੍ਹਾਈ ਸੀ। ਤਰਪਾਲ ਤਰਪੂਲ ਪਾ ਤੇ ਜੇ ਇੰਨੀ ਹੁਣ ਤਾਂ ਸਾਫ਼ ਹੀ ਪਈ ਨੇ, ਮਿੱਟੀ ਬਹੁਤ ਪੈਂਦੀ ਹੈ ਇੱਥੇ ਗੱਡੀ ਉੱਤੇ। ਚਲੋ ਚਾਹ ਚੂਹ ਪੀ ਕੇ ਮਿਲਦੇ ਆ ਤੁਹਾਨੂੰ ਫਿਰ, ਚੱਲਦੇ ਆ ਆਪਾਂ, ਕਰਦੇ ਆ ਸ਼ੁਰੂ। ਜਰਨੀ ਬਾਈ ਲੰਬੀ ਨਹੀਂ ਹੈਗੀ ਆਪਣੀ, ਥੋੜ੍ਹੀ ਹੈ ਆਪਣੀ। ਅੱਛਾ, ਨੇੜੇ ਹੀ ਆ ਜਾਣਾ, ਅੱਗੇ ਵੀ ਆਪਾਂ ਗਏ ਆ, ਤੁਸੀਂ ਦੇਖਿਆ ਹੋਣਾ ਪਿਛਲੇ ਵਲੌਗ 'ਚ। ਹਾਂ ਵੀ, ਹੋ ਗਏ ਤਿਆਰ ਕਿ ਨਹੀਂ? ਕਿੰਨਾ ਕੁ ਰਹਿ ਗਿਆ ਕੰਮ? ਚਲੋ ਫਿਰ ਹੋ ਜਾਓ ਛੇਤੀ ਛੇਤੀ। ਮੈਨੂੰ ਤਿਆਰ ਹੋਏ ਨੂੰ ਨਾ ਘੰਟਾ ਹੋ ਗਿਆ, ਪਰ ਜਨਾਨੀਆਂ ਨਹੀਂ ਛੇਤੀ ਤਿਆਰ ਹੁੰਦੀਆਂ ਬਾਈ। ਮੈਂ ਬਹੁਤ ਟਾਈਮ ਦਾ ਤਿਆਰ ਹੋਇਆ ਬੈਠਾ, ਹੁਣ 2 ਘੰਟੇ ਹੋ ਗਏ, ਜ਼ਿਆਦਾ ਹੋ ਗਿਆ, ਚਲੋ ਅੱਧਾ ਕੁ ਘੰਟਾ ਲਾ ਲਓ, ਹਜੇ ਤੱਕ ਨਹੀਂ ਤਿਆਰ ਹੋਏ। ਇਹ ਬਈ ਜਨਾਨੀਆਂ ਟਾਈਮ ਬਹੁਤ ਲਾਉਂਦੀਆਂ ਨੇ, ਲੇਟ ਵੀ ਇਹੀ ਕਰਾਉਂਦੀਆਂ ਨੇ। ਇਹਨਾਂ ਦੇ ਕਦੇ ਪਰਸ, ਕਦੇ ਜੁੱਤੀ, ਕਦੇ ਨਹੁੰ ਪਾਲਸ਼, ਕਦੇ ਲਿਪਸਟਿਕ, ਕਦੇ ਬਿੰਦੀ, ਕਦੇ ਚੂੜਾ, ਕਦੇ ਕੁਛ। ਬਈ ਔਖਾ ਬਹੁਤ ਕਰਦਾ ਇਹ ਤਾਂ। ਆਪਣੇ ਵਾਂਗ ਸ਼ਰਟ ਪਾਈ, ਪੈਂਟ ਪਾਈ, ਬੂਟ ਪਾਏ, ਚੱਲ ਹੋ ਗਏ ਤਿਆਰ, ਵਾਲ ਵਾਹੇ ਤੇ ਚੱਲ। ਚਲੋ ਜੀ, ਦੇਖਦੇ ਹਾਂ, ਚਾਹ ਚੂਹ ਪੀਣੀ ਆ ਹਜੇ, ਚਾਹ ਬਣੀ ਪਈ ਆ। ਚੱਲ ਗੱਡੀ ਨਾ ਸਟਾਰਟ ਕਰ ਲਈ ਓਨਾ ਚਿਰ 2 ਮਿੰਟ। ਲੈ ਵੀ ਗੱਡੀ ਸਟਾਰਟ ਕਰੀਏ, 2 ਮਿੰਟ ਸਟਾਰਟ ਰਹੂਗੀ, ਉਹਦੇ ਕਾਹਨੂੰ ਤੋਰਨੀ ਆ ਇਹ। ਲੈ ਵੀ ਮੇਰੀ ਲਾਡੋ ਰਾਣੀ, ਹੋ ਜਾ ਤਿਆਰ।
ਲੈ ਬਈ, ਆਪਣੀ ਲਾਡੋ ਰਾਣੀ ਤਾਂ ਹੋ ਗਈ ਤਿਆਰ ਜਾਣ ਲਈ। ਜਿਹਨੇ ਆਉਣਾ ਆ ਜਾਓ, ਬਹਿ ਜਾਓ ਬਾਈ ਹੁਣ ਆ ਕੇ। ਇਹ ਵੀ ਵਿਚਾਰੀ ਧੋਤੀ ਆ, ਇੰਨੀ ਲਿਬੜੀ ਪਈ ਸੀ ਅੰਦਰੋਂ, ਬੁਰਾ ਹਾਲ ਹੋਇਆ ਪਿਆ ਇਹਦਾ। ਮੀਂਹ 'ਚ ਉਦਣ ਜਾਏ ਨਾ, ਉਹਦੇ 'ਚ ਪਾਣੀ ਵੜ ਗਿਆ ਸੀ ਇਹ 'ਚ। ਮੱਛ ਠੀਕ ਆ ਆਪਣੀ ਯਾਰ ਤੇਰਾ। ਲਾਈਕ ਕਰ ਦਿਆ ਕਰੋ ਯਾਰ ਬਲੌਗ ਨੂੰ ਨਾ, ਸ਼ੇਅਰ ਕਰ ਦਿਆ ਕਰੋ, ਲਾਈਕ ਕਰ ਦਿਆ ਕਰੋ। ਆਪ ਵੱਧ ਤੋਂ ਵੱਧ ਭੇਜੋ ਆਪਣੇ ਯਾਰਾਂ ਦੋਸਤਾਂ ਨੂੰ, ਸ਼ੇਅਰ ਕਰੋ। ਆਪਾਂ ਨੂੰ ਸਪੋਰਟ ਦੀ ਬਹੁਤ ਲੋੜ ਆ ਯਾਰ, ਤੁਹਾਡੀ ਸਪੋਰਟ ਦੀ ਬਹੁਤ ਲੋੜ ਆ ਯਾਰ। ਕਰ ਦਿਓ ਯਾਰ ਸਪੋਰਟ, ਐਂ ਕਦੋਂ ਕਰਦੇ ਹੋ ਯਾਰ? ਤੁਹਾਡੇ ਨਾਲ ਹੀ ਆ ਬਾਈ ਯਾਰ ਸਪੋਰਟ। ਤੁਸੀਂ ਸਪੋਰਟ ਕਰੋਗੇ ਤਾਂ ਹੀ ਆਪਣਾ ਚੈਨਲ ਚੱਲੂਗਾ। ਫਟਾਫਟ ਆਪਾਂ 10K ਤਾਂ ਕਰੀਏ ਫਟਾਫਟ। ਸਬਸਕ੍ਰਾਈਬਰ ਆਪਣੇ ਕੁਛ ਨਹੀਂ ਹੈਗੇ ਹਜੇ ਯਾਰ, ਥੋੜ੍ਹੇ ਨੇ। ਕਰੋ ਮੇਰੇ ਵੀਰ ਹੱਲ ਮਾਰੋ ਹੱਲਾ ਸ਼ੇਰੀ। ਚਾਹ ਦੀ ਤਿਆਰੀ ਹੋ ਗਈ ਆ, ਚਾਹ ਪੀਂਦੇ ਆ ਘੁੱਟ ਘੁੱਟ, ਫਿਰ ਲੰਘਦੇ ਆ ਆਪਦੇ ਸਫ਼ਰਾਂ ਨੂੰ, ਜਾਂਦੇ ਹਾਂ ਆਪਣੇ ਭਾਈ ਸਫ਼ਰ 'ਤੇ, ਘਰਾਂ ਨੂੰ ਜਾਂਦੇ ਹਾਂ ਅਸੀਂ ਆਪਦੇ। ਮੌਸਮ ਵੀ ਅੱਜ ਤਾਂ ਠੀਕ ਆ, ਧੁੱਪ ਧੱਪ ਨਹੀਂ ਹੈਗੀ ਇੰਨੀ ਤਾਂ, ਪਰ ਹੈਗੀ ਆ ਪਰ ਇੰਨੀ ਨਹੀਂ ਹੈਗੀ। ਪਰ ਯਾਰ ਦੁਪਹਿਰੇ ਬਹੁਤ ਧੁੱਪ ਨਿਕਲ ਆਉਂਦੀ ਆ ਨਾ, ਉੱਦਣ ਵੀ ਧੁੱਪ ਬਹੁਤ ਸੀ ਦੁਪਹਿਰੇ। ਕੀ ਆ ਤੂੰ ਇਹ ਦੰਦ ਜੇ ਬਹੁਤ ਕੱਢਦੇ ਨੇ ਦੇਖ ਕੇ ਬੇਇੱਜ਼ਤੀ ਹੈ ਨਾ ਇੱਕ ਵਾਰੀ।
ਮੈਂ ਦੰਦ ਪਤਾ ਕਾਹਤੋਂ ਕੱਢ ਰਹੀ ਹਾਂ? ਮੈਂ ਦੰਦ ਤਾਂ ਕੱਢ ਰਹੀ ਹਾਂ ਕਿ ਜਦੋਂ ਤੁਹਾਨੂੰ ਜਾਣਾ ਹੁੰਦਾ ਉਦੋਂ ਧੁੱਪ ਨਹੀਂ ਹੁੰਦੀ, ਜਦੋਂ ਅਸੀਂ ਮੇਰਾ।
ਚਲ ਹੁਣ ਬੋਲਦੀ ਨਹੀਂ, ਮੁੱਕੀ ਮਾਰਨੀ ਆ।
ਹੁਣ ਕੀ ਬੋਲ, ਹੁਣ ਕੀ ਬੋਲਣਾ?
ਹਟ। ਲਓ ਵੀ ਚੱਲੇ ਆ ਆਪਾਂ। ਮੈਡਮ ਨਿੰਬੂ ਤੋੜ ਰਹੀ ਆ, ਕਹਿੰਦੀ ਦੀਦੀ ਉਹਨਾਂ ਵਾਸਤੇ ਨਿੰਬੂ ਲੈ ਕੇ ਜਾਣੇ ਆ। ਮੈਂ ਕਿਹਾ ਤੋੜ ਲਓ ਬਾਈ। ਆਪਾਂ ਗੱਡੀ ਸਟਾਰਟ ਕਰਕੇ ਗੱਡੀ ਬਾਹਰ ਕੱਢ ਕੇ ਖੜਾ ਲਈ ਆ। ਚਲੋ ਵੀ ਚੱਲਦੇ ਆ ਫਿਰ ਆਪਾਂ ਹੁਣ। ਆ ਰਹੀ ਹੈ ਮੈਡਮ। ਓਏ ਸਮਾਨ ਜਿਹਾ ਵੀ ਲੈਣਾ ਰਸਤੇ ਚੋਂ, ਲੱਗ ਹੀ ਜਾਣੇ 15-20 ਮਿੰਟ। ਚੱਲਦੇ ਆ ਅੱਜ। ਜੀਜਾ ਜੀ ਦਾ ਵੀ ਫੋਨ ਆਈ ਜਾਂਦਾ ਬਾਰ-ਬਾਰ, ਬਾਰ-ਬਾਰ ਜੀਜਾ ਜੀ ਦਾ ਫੋਨ ਆਈ ਜਾਂਦਾ, ਕਹਿੰਦਾ ਕਿੱਥੇ ਕੁ ਆ ਗਏ? ਮੈਂ ਕਿਹਾ ਆ ਰਹੇ ਆ ਬਸ, ਤੁਰਨ ਲੱਗੇ ਆ ਘਰੋਂ। ਬਾਹਲਾ ਕਰਦੇ ਜਿਹੜਾ ਬੰਦਾ ਕਰਦਾ ਹੋਵੇ ਨਾ, ਉਹਨੂੰ ਹੁੰਦਾ ਹੀ ਆ ਯਾਰ ਵੀ ਆਏ ਨਹੀਂ ਹਜੇ ਤੱਕ। ਉਹ ਵੀ ਵਿਚਾਰੇ ਘਰੇ ਤਿਆਰੀ ਖਿੱਚੀ ਬੈਠੇ ਨੇ। ਮੈਂ ਕਿਹਾ ਚੱਲ ਆ ਰਹੇ ਆ ਬਸ, ਤੁਰਦੇ ਆ। ਹੁਣੇ ਫੋਨ ਆਇਆ, ਦੋ ਦੋ ਵਾਰ ਫੋਨ ਆ ਗਿਆ। ਉਹ ਲੱਗੀਆਂ ਤੋਰੀਆਂ। ਗੱਡੀ ਦਾ ਯਾਰ ਕੂਲੈਂਟ ਪਾਉਣ ਵਾਲਾ, ਕੂਲੈਂਟ ਘੱਟ ਆ ਗੱਡੀ 'ਚ। ਕੱਲ੍ਹ ਨੂੰ ਦੇਖਦਾ, ਕੱਲ੍ਹ ਨੂੰ ਪਵਾ ਕੇ ਲਿਆਉਣਾ ਵਾ।
ਦੋਸਤੋ, ਚੱਲੇ ਆ ਹੁਣ ਆਪਾਂ ਦੀਦੀ ਹੁਰੀਆਂ ਕੋਲ। ਰੈਡੀ ਹੋ ਗਏ ਸੀਗੇ, ਆ ਗਏ ਸੀ ਆਪਾਂ ਘਰੋਂ। ਇੱਧਰ ਇਹ ਗੱਡੀ ਚਲਾ ਰਹੇ ਨੇ। ਆਪਾਂ ਉਹ ਟੂਲ ਟੈਕਸ
ਆਹ ਸੜਕ ਸਾਰੀ ਸਾਰੀ ਖਰਾਬ ਪਈ ਆ ਯਾਰ ਇੱਥੋਂ।
ਟੂਲ ਟੈਕਸ ਕੋਲੋਂ ਹੀ ਜਾਣਾ ਨਾ?
ਹਾਂ ਹਾਂ, ਉੱਥੋਂ ਦੀ ਜਾਵਾਂਗੇ।
ਪਹਿਲਾਂ ਆਪਾਂ ਉੱਧਰ ਦੀ ਗਏ ਸੀ ਨਾ ਦੂਜੇ ਰਸਤੇ।
ਨਹੀਂ ਨਹੀਂ, ਮੈਂ ਟੋਲ ਟੈਕਸ ਕੋਲ ਹੀ ਜਾਊਂਗਾ,
ਹਾਂ, ਉਹ ਰਸਤਾ ਠੀਕ ਆ ਹਨਾ।
ਉੱਧਰ ਨੂੰ ਕਰ ਲਾ।
ਉਹ ਵੀ ਨਾ ਸ਼ਾਰਟਕੱਟਾਂ ਨਾਲ, ਨਹੀਂ ਸ਼ਾਰਟ ਉਹਦੇ ਨਾਲੋਂ ਘੱਟ ਆ ਰਸਤਾ ਫਿਰ ਵੀ, ਕਿਉਂਕਿ ਜੇ ਨਾ ਬੰਦੇ ਨੂੰ ਪਤਾ ਵੀ ਫਿਰ ਤਾਂ ਬੰਦਾ ਉਲਝਣ ਜਿਹਾ ਪੈ ਜਾਂਦਾ, ਜੇ ਪਤਾ ਹੋਵੇ ਫਿਰ ਕੋਈ ਚੱਕਰ ਨਹੀਂ।
ਸਹੀ ਗੱਲ ਆ।
ਨਾ ਹੋਰ ਘੱਟ ਗਿਆ, 59 ਹੀ ਰਹਿ ਗਈ। ਆਲੇ ਹੁਣ ਜਾਂਦੀ ਨਾ ਭੱਜੀ ਗੱਡੀ, ਪਹਿਲਾਂ ਤੋਂ ਇੰਨੀ ਤੁਰਦੀ। ਸੜਕਾਂ ਆ ਗਈਆਂ ਸਿੰਗਲ ਰੋਡ।
ਮੈਨੂੰ ਇਹ ਰਸਤਾ ਇੰਨਾ ਪਸੰਦ ਆ, ਬਹੁਤ ਪਸੰਦ ਆ।
ਵਧੀਆ ਲੱਗਦੇ ਨੇ ਪਿੰਡਾਂ 'ਚ। ਅੱਗੇ ਸਾਰੇ ਰਸਤੇ ਇਹੋ ਜਿਹੇ ਹੀ ਹੁੰਦੇ ਸੀਗੇ, ਹੁਣ ਨਾ ਸਾਰੇ ਰਸਤੇ ਹਾਈਵੇ ਵੱਡੇ ਵੱਡੇ ਕਰਤੇ, ਦਰਖਤ ਵੱਢਤੇ। ਪਹਿਲਾਂ ਇਹੋ ਜਿਹੇ ਰੋਡ ਹੀ ਹੁੰਦੇ ਸੀ ਸਾਰੇ, ਜੋ ਹੁੰਦੇ ਸੀ ਨਾ ਆਪਾਂ ਪਟਿਆਲੇ ਕਨੀ ਨੂੰ, ਸਾਰੇ ਰੋਡ ਹੀ ਇਹ।
ਕਿਉਂਕਿ ਸਾਫ਼ ਰੋਡ ਆ।
ਜਿੱਧਰ ਨੂੰ ਵੀ ਜਿਹੜੇ ਵੀ ਸ਼ਹਿਰ ਨੂੰ ਜਾਂਦੇ ਨਾ, ਰੋਡ ਇਹੋ ਜਿਹੇ ਹੁੰਦੇ ਸੀਗੇ। ਥੋੜੇ ਤੋਂ ਵੱਡੇ ਰੋਡ ਹੁੰਦੇ ਪਰ ਦਰਖਤ ਹੁੰਦੇ ਆ, ਇੱਧਰ ਵੀ ਦਰਖਤ, ਇੱਧਰ ਵੀ ਦਰਖਤ, ਉੱਤੇ ਐ ਛੱਤ ਪਈ ਹੁੰਦੀ ਦਰਖਤਾਂ ਦੀ, ਸੋਹਣੇ ਲੱਗਦੇ ਹੁੰਦੇ ਸੀਗੇ, ਛਾਂ ਛਾਂ ਰਹਿੰਦੀ ਨਾਲੇ। ਹੁਣ ਗਰਮੀ ਵੀ ਤਾਂ ਹੀ ਵੱਧ ਗਈ, ਦਰਖਤ ਵੱਢੀ ਜਾਂਦੇ ਨੇ, ਸੋਹਣੀਆਂ ਲੱਗਦੀਆਂ ਸੜਕਾਂ ਐ ਦਰਖਤਾਂ ਨਾਲ ਹਰੀਆਂ ਭਰੀਆਂ।
ਇਹ ਪਤਾ ਨਹੀਂ ਕੀ ਚੀਜ਼।
ਇਹ ਪੈਲਸ ਪੂਲਸ ਬਣਦਾ ਪਿਆ ਹੁਣ।
ਅੱਛਾ, ਪੈਲਸ ਹੀ ਲੱਗ ਰਿਹਾ।
ਗੱਡੀ ਦੀ ਸਪੀਡ ਦਾ ਫਰਕ ਪੈ ਗਿਆ ਹੁਣ, ਪਰ ਇਹ ਘੱਟ ਗਈ ਤੇ 857 ਕਿਲੋਮੀਟਰ ਆ। ਪੂਰਾ ਪੂਰਾ ਹੀ ਆ। ਮੱਖਣੀ ਵਾਲਾ ਮਾਂ ਦਾ ਮੱਖਣੀ ਵਾਲਾ ਪਿੰਡ ਨਹੀਂ ਹੈਗਾ, ਕੋਈ ਹੋਰ ਪਿੰਡ ਹੈ।
ਮੱਖਣੀ ਵਾਲਾ ਨੇ। ਅਸਰਪੁਰਾ ਇਹ।
ਅਸਰਪੁਰਾ ਆਪਣੇ ਚਤੈਰਾ ਵਾ, ਚਤੈਰਾ ਦਾ ਗਾਂਹ ਹੋਊਗਾ ਚਤੈਰਾ।
ਚੁੱਪਕੀ। ਅਸਰਪੁਰਾ ਇਹ ਮੈਨੂੰ ਪਤਾ ਵਾ।
ਉੱਥੋਂ ਮੁੜਦੇ ਆ, ਅਸਰਪੁਰ ਨੇ ਮੁੜਦੇ ਆ।
ਹਾਂ।
ਹਾਰਨ ਹੈ ਨਹੀਂ ਗੱਡੀ ਦਾ, ਹਾਰਨ ਥੋੜਾ ਹੀ ਹੋਣਾ, 15-20 ਕਿਲੋਮੀਟਰ ਹੋਣਾ ਸਾਰਾ, ਇਹ ਤਾਂ ਜ਼ਿਆਦਾ ਹੋਣਾ।
ਇੱਕ ਗੇੜਾ,
ਇਹ ਤਾਂ 57 ਤੇ ਖੜਾ, ਇਹਦੇ 57 ਤੇ ਕਿੰਨਾ ਟਾਈਮ ਚੱਲ ਜਾਣੇ ਦੇਖੀ।
ਇੱਕ ਗੇੜਾ, ਇੱਕ ਗੇੜਾ।
ਹੂੰ ਇੱਕ ਪਾਸਾ 20 ਕਿਲੋਮੀਟਰ ਹੋਊ ਵੱਧ ਤੋਂ ਵੱਧ ਹੋਰ ਤਾਂ।
ਟੋਬਾ।
ਇਹ ਤਾਂ ਬਈ ਇੰਨਾ ਭਰਿਆ ਪਿਆ ਸੀ ਅੜੀ, ਇਹ ਤਾਂ ਇੱਥੇ ਤੱਕ ਪਾਣੀ ਸੀ, ਹਲੋ ਐ ਬਰਾਬਰ ਹੋਇਆ ਪਿਆ ਸੀ। ਉਧਰ ਨਹੀਂ ਮੈਂ ਨਦੀਪ ਜਮਾ ਬਰਾਬਰ ਸੀਗਾ, ਪਤਾ ਨਹੀਂ ਲੱਗਦਾ ਟੋਬਾ ਕਿੱਧਰ ਆ ਤੇ ਪਾਣੀ ਕਿੱਥੇ ਆ, ਵਿੱਚ ਲੰਘਾ ਕੇ ਲੈ ਗਿਆ ਪਾਣੀ ਨੇ।
ਹਾਂ।
ਚਤੈਰਾ ਨਸੂਪੁਰ।
ਪੀਲੀਆਂ ਹੋ ਗਈਆਂ ਵਿੱਚ ਵਿੱਚ ਜੀਰੀਆਂ ਹਨਾ, ਵਿੱਚ ਵਿੱਚ ਹਰੀਆਂ ਹੋਈਆਂ।
ਹੂੰ ਹੂੰ ਪੈ ਗਿਆ ਫਰਕ ਹੁਣ ਤਾਂ ਰੰਗ ਉਹਦਾ, ਜੀਰੀਆਂ ਪੱਕ ਜਾਣੀਆਂ ਨੇ ਹੁਣ। ਪਰ ਵਿਚਾਰੇ ਜਿਨ੍ਹਾਂ ਦੇ ਰੁੜ ਗਈਆਂ ਫਸਲਾਂ ਫਸਲਾਂ ਨਾ, ਉਹਨਾਂ ਦਾ ਔਖਾ ਹੋ ਗਿਆ ਨਾ।
ਬਹੁਤ।
ਕਿੱਥੇ ਉਹਨੇ ਵਿਚਾਰਿਆਂ ਨੇ ਸੋਚਣਾ ਸੀ ਹੁਣ ਵੱਢਾਂਗੇ ਹਨਾ,
ਆਹ ਤਾਂ ਵੱਢ ਵੀ ਲਈ ਆ ਕਿਸੇ ਨੇ।
ਇਹਨਾਂ ਨੇ ਵਿਚਾਰਿਆਂ ਨੇ ਵੱਢ ਲਈ ਹੋਣੀ ਆ।
ਕਈ ਪਹਿਲਾਂ ਲਾ ਦਿੰਦੇ ਨੇ ਨਾ, ਫਿਰ ਪਹਿਲੀ ਵੱਢ ਲੈਂਦੇ ਨੇ।
ਹੂੰ
ਜੀ ਦੀਦੀ ਹੋਰਾਂ ਦੇ ਲਵੀ ਪਹੁੰਚ ਗਏ ਆ, ਘਰ ਦੇ ਲਵੀ ਆਪਾਂ ਜਮੀ, ਬਸ 2 ਮਿੰਟਾਂ 'ਚ ਪਹੁੰਚ ਜਾਣਾ।
ਇਹ ਸ਼ਮਸ਼ਾਨ ਘਾਟ ਆ ਹਨਾ ਲੱਗਦਾ ਤਾਂ, ਉਧਰ ਬਣਾ ਲਾ।
ਗੁਰਦੁਆਰਾ ਸਾਹਿਬ।
ਆ ਗੁਰਦੁਆਰਾ ਦੀਦੀ ਦੇ ਘਰ ਦੇ ਜਮਾਂ ਨੇੜੇ ਹੀ ਆ ਹਨਾ, ਨਾਲ ਹੀ ਆ, ਨੇੜੇ ਕੀ ਨਾਲ ਹੀ।
ਚੱਲ ਵਧੀਆ, ਬੰਦਾ ਜਾ ਆਉਂਦਾ ਹਨਾ।
ਹੂੰ
ਆ ਗਏ ਹਾਂ ਜੀ ਆਪਾਂ ਦੀਦੀ ਜੀ ਦੇ ਘਰੇ।
ਐ ਘੁਮਾ ਲੈਣਾ ਹੁੰਦਾ ਵਾ। ਦੀਦੀ ਦੇ ਘਰੇ ਆ ਗਏ ਸੀਗੇ, ਉਹ ਖੜੇ ਆ ਦੀਦੀ ਨੇ, ਰਿਫਲੈਕਸ਼ਨ ਬਹੁਤ ਪੈ ਰਿਹਾ ਵਾ। ਉਹ ਖੜੇ ਨੇ ਦੀਦੀ ਹੁਣੀ। ਅਸੀਂ ਤਾਂ ਕਮਰੇ 'ਚ ਆ ਕੇ ਬਹਿ ਗਏ ਸੀ, ਜੀਜਾ ਜੀ ਕਹਿੰਦੇ ਮੈਂ ਆਉਣਾ ਮਾੜਾ ਜਿਹਾ ਬਾਹਰ ਕੰਮ ਗਏ ਨੇ।
ਆ ਗਏ ਸੀਗੇ, ਹੁਣੇ ਆਏ ਆ, ਪਾਣੀ ਪੂਣੀ ਪੀਤਾ ਆ ਕੇ। ਕੋਈ ਨਹੀਂ, ਦਿਖਾਉਂਦੇ ਆ ਤੁਹਾਨੂੰ ਬਾਅਦ ਚ ਮੇਲਾ। ਅੱਜ ਦੀ ਉਹਦੇ ਇੱਥੇ ਤਾਂ ਹੀ ਅਸੀਂ ਮੇਲੇ ਤੇ ਆਏ ਆ। ਦਿਖਾਉਂਦੇ ਆ ਤੁਹਾਨੂੰ, ਮੇਲੇ ਬਹੁਤ ਹੋ ਰਹੇ ਨੇ। ਉੱਧਰ ਮੇਲਾ ਦੇਖ ਕੇ ਆਏ ਆ, ਅੱਜ ਫੇਰ ਮੇਲਾ, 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 ਸਾਰੇ ਪਾਸੇ ਦੁਨੀਆ ਤਾਂ ਮੇਲਾ ਹੀ ਹੈ ਇੱਕ। ਲਓ ਵੀ, ਚਾਹ ਪੀਣ ਲੱਗ ਗਏ ਆਪਾਂ। ਕਿੱਦਾਂ, ਚਾਹ ਮਿੱਠੀ ਆ? ਬਿਸਕੁਟ ਛਕੋ, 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 ਛਕੋ ਜੀ, ਤੁਸੀਂ ਬਿਸਕੁਟ ਛਕੋ।
ਛਕ ਰਹੇ ਸੀ।
ਹੈਂ?
ਛਕ ਰਹੇ ਸੀ।
ਆਹ ਪਰਦੇ ਲਿਆਂਦੇ ਦੀ ਉਹਨੇ ਨਵੇਂ, ਹਨਾ, ਸੋਹਣੇ ਆ ਪਰਦੇ, ਹਨਾ। ਚਲੋ, ਪੀ ਲਓ ਚਾਹ ਫਟਾਫਟ, ਚੱਲੀਏ ਫਿਰ ਮੇਲਾ ਦੇਖਣ। ਲਓ ਵੀ ਹੁਣ ਮੇਲੇ ਤੇ ਜਾਣ ਦੀ ਤਿਆਰੀ ਆ। ਚਾਹ ਚੂਹ ਪੀ ਕੇ ਹਟੇ ਆ, ਹੁਣ ਫੇਰ ਦੁਬਾਰਾ ਦੋ ਦੋ ਵਾਰ ਭੁੱਕੀ ਲੱਗ ਗਈ ਚਾਹ ਦੀ। ਆਹ ਮੁੰਡਾ ਕੀ ਕਰ ਰਿਹਾ ਇੱਧਰ? ਜਰਾਬਾਂ ਲੱਭ ਰਿਹਾ। ਚਲੋ ਬਈ, ਏਸੀ ਛੱਡ ਕੇ ਪੈ ਗਏ ਸੀਗੇ, ਕਹਿੰਦੇ ਮੇਲੇ ਨੂੰ ਕੀ ਕਰਨ ਜਾ ਕੇ, ਗਰਮੀ ਹੋ ਜਾਂਦੀ ਹੈ ਨਾ, ਫਿਰ ਬੰਦਾ ਭੁੱਲ ਜਾਂਦਾ ਮੇਲੇ ਨੂੰ। ਲਓ ਵੀ ਚੱਲਦੇ ਆ ਹੁਣ ਮੇਲੇ ਤੇ, ਉੱਥੇ ਆ ਕੇ ਲੁੱਟਦੇ ਮੇਲਾ।
ਮੇਲਾ ਲੈ।
ਰਾਜੂ, ਖੜ ਜਾ ਬਈ, ਹਜੇ ਮੈਂ ਮਾੜੀ ਜਿਹੀ ਮੇਰੀ ਸਹੇਲੀ ਨੂੰ ਮਿਲਾ ਲਾਂ।
ਹਾਂ ਹਾਂ, ਮਿਲਾ ਲਓ, ਮਿਲਾ ਲਓ ਬਈ, ਮਿਲਾ ਲਓ। ਉਹਦਾ ਪਤਾ ਕੀ ਹੈ, ਜਿੱਦਾਂ ਹੀ ਉਹ ਜਿਹੜੇ ਪਹਿਲਾਂ ਹੁੰਦਾ ਸੀ ਆਪਣੇ ਕੋਲ, ਜਿਹੜਾ ਆਹ ਪਹਿਲਾਂ ਵਾਲਾ।
ਕੀ?
ਐ ਵੀ ਅਸੀਂ ਚੱਲੇ ਆਂ ਮੇਲੇ ਤੇ ਹੁਣ। ਅੱਜ ਦਿਖਾ ਕੇ ਲਿਆਉਂਦੇ ਆ ਮੇਲਾ। ਸਾਨੂੰ ਦਿਖਾ ਕੇ ਲਿਆਉਣਗੇ, ਅਸੀਂ ਤਾਂ ਕੀ ਦਿਖਾਉਣ ਦੇਖਣਾ, ਇਹ ਸਾਨੂੰ ਦਿਖਾ ਕੇ ਲਿਆਉਣਗੇ ਵੀ ਇੱਥੋਂ ਵਾਲਾ ਮੇਲਾ। ਕਿਹੜਾ ਮੇਲਾ ਵੱਜਦਾ ਜੀ ਇਹ? ਸਿੱਧੂ।
ਹੈਲੋ।
ਬਾਬਾ ਸਿੱਧੂ।
ਬਾਬੂ ਜੀ ਨਮਸਤੇ। ਬੱਲੇ ਬੱਲੇ ਜੀ।
ਗੱਡੀ ਆਪਣੀਆਂ ਬਾਹਰ ਖੜੀਆਂ ਨੇ।
ਠੀਕ ਹੈ।
ਲੈ ਆਵਾਂਗੇ ਹੌਲੀ ਹੌਲੀ। ਲਓ ਜੀ, ਧੁੱਪ ਤਾਂ ਬਹੁਤ ਅੱਜ ਹਨਾ ਯਾਰ, ਪਹਿਲਾਂ ਸਵੇਰੇ ਹੈ ਨਹੀਂ ਧੁੱਪ, ਹੁਣ ਜ਼ਿਆਦਾ ਹੋ ਗਈ ਧੁੱਪ ਹਨਾ ਜੀ। ਤੁਹਾਡੇ ਵਾਲੀ ਤਾਂ ਗੱਡੀ ਵਾਹਵਾ ਲਿਬੜੀ ਪਈ ਆ ਯਾਰ ਹਨਾ, ਬਹੁਤ ਖਰਾਬ ਹੋਈ ਪਈ ਆ। ਧਵਾਉਣੀ ਸੀ, ਜੀਜਾ ਕਹਿੰਦਾ ਮੈਂ ਧਵਾਈ ਨਹੀਂ। ਚੱਲ ਕੋਈ ਨਹੀਂ।
ਫਾਈਨਲੀ ਆਪਾਂ ਚੱਲਦੇ ਹਾਂ ਮੇਲੇ।
ਆ ਬੈਠੀ ਆ ਕੋਕੋ ਓਏ, ਛੋਟੂ ਕੋਕੋ। ਇੱਕ ਆ ਬੈਠਾ ਕੋਕੋ। ਕੀ ਨਾਂ ਇਹਦਾ?
ਸ਼ੇਰੂ।
ਸ਼ੇਰੂ। ਮੇਲ ਆ?
ਮੇਲ ਹੈ।
ਮੇਲ ਆ। ਸ਼ੇਰੂ, ਹਾਂ, ਵੱਢਦਾ ਤਾਂ ਨਹੀਂ?
ਨਹੀਂ, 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 ਜਮੀ ਵੀ ਨਹੀਂ।
ਸਾਊ ਆ, ਦਰਵੇਸ਼ ਆ।
ਥੋੜਾ ਸੁਸਤ ਹੋ ਰਿਹਾ।
ਲਓ ਵੀ ਆ ਗਏ ਦੀਦੀ ਹੁਣੀ ਵੀ, ਚੱਲਦੇ ਆ।
ਚਲੋ ਹੁਣ ਫਾਈਨਲੀ ਆਪਾਂ ਚੱਲਦੇ ਹਾਂ ਮੇਲੇ ਵਿੱਚ।
ਚਲੋ ਜੀ, ਚੱਲਦੇ ਆ ਹੁਣ ਮੇਲੇ 'ਚ, ਤੁਹਾਨੂੰ ਦਿਖਾਉਂਦੇ ਆ ਮੇਲਾ।
ਸੰਡੇ ਤੱਕ ਰੱਖਿਓ ਜੀ, ਕਦੇ ਵੀ ਰੱਖਿਓ।
ਉਹ ਬਾਈ ਜੀ ਫੋਨ ਤੇ ਗੱਲ ਕਰ ਰਹੇ ਨੇ।
ਬਸ ਠੀਕ ਆ। ਐਬੂ ਕੀ ਖਵਾਊਗੀ?
ਆ ਦੇਖੋ, ਹੈਲੀਕਾਪਟਰ ਚੱਲ ਪਿਆ ਵੀ ਆਪਣਾ ਮੇਲੇ
ਤੇ। ਐਬੂ ਕੀ ਖਵਾਊਗੀ ਅੱਜ?
ਹੈਂ? ਲਓ ਵੀ ਚੱਲ ਪਏ ਆਪਾਂ
ਤੇਰੀ ਮਾਂ ਨੇ ਪੈਸੇ ਦੇਣੇ।
ਆਇਆ ਵੀ ਬਾਪ ਹੈਗਾ ਨਾਲ।
ਵੱਡਾ ਡੈਡੀ ਚੱਲਿਆ। ਉਂਗਲਾਂ ਨਾਲ ਚੱਲਿਆ ਸਾਰਾ। ਉਹ ਕਿੰਨੇ ਜਣੇ ਬੈਠੇ ਮਗਰੋਂ, ਇਹ ਦੇਖੋ, ਗੱਡੀ ਤਾਂ ਭਰ ਗਈ ਸਾਰੀ।
ਬੱਲੇ ਬੱਲੇ ਬੱਲੇ, ਇਹਦਾ ਤੂੜੀ ਵਾਲੇ ਕੋਠੇ ਵਾਂਗੂ ਭਰੀ ਪਈ ਹੈ।
ਇਹਦਾ 3 ਵੀਲਰ ਬਣਾ ਲਿਆ ਆਪਾਂ ਟਰਾਲਾ।
ਆਹ ਸਕੂਲ ਇਹਨਾਂ ਦਾ।
ਮਨਦੀਪ, ਇਹਨਾਂ ਤੋਂ ਵੀ 7000 ਰੁਪਏ ਲੈ ਗਏ ਵਿਚਾਰਿਆਂ ਤੋਂ।
ਲੱਗੀਆਂ ਹੋਈਆਂ ਜੀ।
ਐਤਕੀ ਉਰੇ ਲੱਗਣਗੀਆਂ ਸਾਰੀਆਂ ਦੁਕਾਨਾਂ ਪਿੰਡ 'ਚ।
ਅੱਛਾ, ਇੱਥੇ ਤੱਕ ਆਏ ਨੇ ਦੁਕਾਨਾਂ ਹਨਾ?
ਹਾਂ, ਪਰ ਰਾਜੂ ਸਾਰੇ ਦੁਕਾਨਾਂ ਹੀ ਦੁਕਾਨਾਂ ਹੋਣਗੀਆਂ ਉਰੇ ਪਰਸੋਂ ਨੂੰ ਪਿੰਡ 'ਚ।
ਬਈ ਦੁਨੀਆ ਬਹੁਤ ਆ ਰਹੀ ਹੈ ਮੇਲੇ ਤੋਂ ਹਨਾ।
ਕੀ ਹੋ ਰਿਹਾ?
ਮੈਨੂੰ ਤਾਂ ਐਂ ਲੱਗਦਾ ਵੀ ਗੱਡੀ ਸ਼ਾਇਦ ਇਹ ਗਾਹਾਂ ਜਾਵੇ।
ਜਾਣਦਾ ਹੋਣਾ ਬੰਦਾ।
ਹੂੰ ਹੂੰ ਤਾਂ ਹੀ ਗੱਡੀ ਅੱਗੇ।
ਆ ਤਾਂ ਘਿਓ ਪਿਆ ਓਏ।
ਹੈ ਪਲਾਸਟਿਕ ਤੱਕ ਇਹ।
ਆ ਮਾਮੇ, ਸਾਡਾ ਸਕੂਲ ਦਾ।
ਆ ਇਹਨਾਂ ਦਾ ਸਕੂਲ ਆ ਬੱਚਿਆਂ ਦਾ।
ਚਲੋ ਕੋਈ
ਉਹ ਆਪਣਾ ਘਰ ਆ।
ਉਹ ਆਪਣਾ ਘਰ ਸਾਹਮਣੇ।
ਉਹ ਦੇਖਦਾ ਸਾਹਮਣੇ ਘਰ ਉਹ ਦੇਖ।
ਜੀ, ਟੀਚਰ ਤਾਂ 2 ਵਜੇ ਤੱਕ ਉੱਠ ਜਾਂਦੇ।
ਇਹ ਸਾਡਾ ਬਾਬਾ ਹੈ।
ਜਿਹਦੇ ਆਪਣੇ
ਪਤਾ ਨਹੀਂ ਕਦ ਤੋਂ ਭਰਦਾ ਹੋਊਗਾ। ਅੰਦਰ ਮਾਂ।
ਚੱਲ ਪਿਆ ਹੈਲੀਕਾਪਟਰ।
ਮੈਂ ਕਿਹਾ ਆਹ ਨਾ ਐਨ ਆਪਣੇ ਸੱਚੇ ਦਿਲ ਤੋਂ ਬਾਬੇ ਦੀ ਪੱਗ ਸੁੱਖ ਲਈ ਜਿਹੜੀ ਵੀ ਤੇਰੀ।
ਉਹ ਮੇਰੀ ਪੱਗ ਲਿਆਣੀ ਸੱਚ, ਉਧਰੋਂ ਪੱਗ ਪਈ ਸੀ।
ਨਾ, ਪੱਗ ਆਪਾਂ ਕੱਲ ਨੂੰ ਬੰਨਣੀ ਆ।
ਅੱਛਾ ਅੱਛਾ।
ਕੱਲ ਨੂੰ ਕਹਿ ਰਹੇ ਸੀਗੇ ਮਾਸੀ ਉਹਦੇ।
ਹਾਂ, ਕੱਲ ਨੂੰ ਬੰਨਾਂਗੇ।
ਅੱਛਾ। ਅੱਛਾ।
ਪੱਗ ਸੁੱਖ ਲਈ ਬਾਬੇ ਦੀ ਜਿਹੜੀ ਵੀ ਕੋਈ ਤੈਨੇ।
ਅੱਛਾ, ਆਹ ਆ ਗਿਆ ਮੇਲੇ ਵਾਲੀ ਜਗ੍ਹਾ। ਇਹ ਤਾਂ ਆਪਣੇ ਘਰ ਤੋਂ ਵੀ ਦੀਂਹਦੀ ਹੋਣੀ ਆ।
ਹਾਂ, ਦੀਂਹਦਾ।
ਤੂੰ ਐਂ ਦੇਖ।
ਉਹ ਤੇ ਆਪਣਾ ਘਰ ਦੀਂਹਦਾ ਪਿਆ।
ਬਾਬੇ ਦੇ ਪੱਗਾਂ ਚੜ੍ਹਦੀਆਂ ਨੇ, ਫਿਰ ਪਰਸੋਂ ਨੂੰ ਪੱਗਾਂ ਵੇਚ ਕੇ ਆਉਣੀਆਂ ਨੇ।
ਅੱਛਾ, ਵੇਚ ਦਿੰਦੇ ਨੇ ਬਾਅਦ ਚ?
ਹਾਂ, ਇੱਕ ਟਰਾਲੀ ਪੱਗਾਂ ਦੀ ਹੋਊਗੀ।
ਅੱਛਾ।
ਹਾਂ, ਫਿਰ ਉਹ ਵੇਚ ਕੇ ਆਉਣਗੇ ਪਿੰਡੀ ਪਿੰਡੀ।
ਮਾਮਾ ਜੀ, ਅੱਜ ਤਾਂ ਰਸ਼ ਨਹੀਂ ਹੈਗਾ, ਕੱਲ ਨੂੰ ਦੇਖੋ ਕਿੰਨਾ ਰਸ਼ ਹੁੰਦਾ।
ਹਾਂ, ਅੱਜ ਤਾਂ ਹੋਊਗਾ।
ਆ ਦੇਖੋ ਪੰਜਾਬ ਵਾਲੀ।
ਕੱਲ ਨੂੰ ਨਹੀਂ ਜਾਣਾ।
ਠੀਕ ਆ। ਹਾਂ ਬਈ, ਕੀ ਗੱਲ ਆ? ਕੀ ਹੋ ਰਿਹਾ ਤੈਨੂੰ? ਕੁਛ ਬੋਲੋ ਜੀ ਤੁਸੀਂ ਵੀ। ਤੁਸੀਂ ਕੁਛ ਕਹਿਣਾ ਚਾਹੋਗੇ?
ਬਸ ਮੇਲੇ ਦੇ ਚਾਅ 'ਚ ਅਸੀਂ ਤਾਂ ਬਸ ਚੁੱਪ ਬੈਠੇ ਆਂ ਜੀ।
ਸਾਡੇ ਤਾਂ ਆਵਾਜ਼ਾਂ ਨਹੀਂ ਨਿਕਲਦੀਆਂ।
ਮੇਲੇ 'ਚ ਆ ਚੁੱਪ ਬੈਠੇ ਸਾਰੇ।
ਮਾਮਾ ਜੀ, ਹੁਣ ਦੇਖੋ ਮੇਲੇ ਅਸੀਂ।
ਲਓ ਜੀ ਵੀ ਆ ਕੇ ਪਹੁੰਚ ਗਏ ਮੇਲੇ ਵਾਲੀ ਜਗ੍ਹਾ ਤੇ ਆਪਾਂ। ਦੁਕਾਨਾਂ ਲੱਗੀਆਂ ਹੋਈਆਂ ਬਹੁਤ ਜ਼ਿਆਦਾ। ਘਿਓ ਪਿਆ ਦੇਖ, ਬਾਬਾ ਬੈਠਾ ਇੱਧਰ ਚੱਕਲੇ ਵੇਲਣੇ ਵੇਚ ਰਿਹਾ।
ਲੈ ਜਾਓ ਭਾਜੋ।
ਤੇ ਅਸੀਂ ਚੱਕਲੇ ਵੇਲਣੇ ਲੈਣ ਲੱਗੇ ਆ।
ਇੱਧਰ ਨੂੰ ਬਾਹਰ ਖੋਲੋ।
ਉਧਰ ਮੰਮੀ।
ਸਿਰ ਉੱਚਾ ਹੋਇਆ ਹੈ। ਲੈ ਵੀ ਲਾਈਵ ਵਾਲਿਆ ਵੀਰਾ, ਥੋੜਾ ਜਿਹਾ ਮਾਰ ਦੀ। ਬਹੁਤ ਵੱਡੇ ਜਿਹੜੇ ਸਹਿਯੋਗ ਜਿਹੜੇ ਪੁੱਜਦੇ ਕੀਤੇ ਆ ਭਰਾ ਸਾਡੇ ਜੋਬਨ ਸੰਧੂ ਸਰਾਏ 21,000 ਦੇ ਸਹਿਯੋਗ ਹੈ ਤੇ ਨਾਲ ਸਾਡਾ ਬਾਈ ਦੀਪੀ ਅਤੇ ਬੰਟੀ ਧੀਮਾਨ 21,000, ਰਵੀ ਕੈਨੇਡਾ 11,000, ਕਰਨ ਕੈਨੇਡਾ 11,000, ਪ੍ਰਿੰਸ ਕੈਨੇਡਾ 11,000, ਨਾਨਕ ਧੀਮਾਨ ਕੈਨੇਡਾ 11,000।
ਗਰਮੈਸ਼ ਦੀ।
ਗਰਮੈਸ਼ ਇਹਦੇ ਦੁਕਾਨਾਂ ਕਰਕੇ ਗਰਮੈਸ਼ ਹੈ ਨਾ।
ਸੇਲ ਲੱਗੀ ਹੋਈ ਹੈ ਇੱਧਰ। ਲਓ ਜੀ, ਮੇਲਾ ਦੇਖ ਲਓ, ਹਜੇ ਤਾਂ ਸੁੰਨ ਸਰਾਂ ਹੈ।
ਹਲੇ ਇਹ ਨਹੀਂ ਇੱਕ ਦੋ
ਹੂੰ
ਚਾਰ ਹਾਂ 100 ਦੇ ਚਾਰ ਨੇ, ਉੱਥੋਂ ਵੀ 100 ਦੇ ਚਾਰ ਨੇ।
ਹੂੰ ਕੱਲੇ ਕੱਲੇ ਪੀ ਜਾਂਦੇ ਨੇ ਜੋਸ।
ਹੈਲੋ, ਹਾਂ ਵੀਰ।
ਸੰਦੀਪ, ਉਹ 100 ਦੇ ਚਾਰ
ਮੈਂ ਫੋਨ ਲਾ ਰਿਹਾ ਸੀ। ਲਓ ਜੀ, ਚੱਲਿਆ ਆਪਣਾ ਲੁੰਗ ਲਾਣਾ।
ਹੋਰ ਯਾਰ ਦੇਖੂਗੇ।
ਕੀ ਆ? ਝੂਠ ਛੱਡ ਪਰਾਂ, ਗਰਮੀ ਆ।
ਝੂਟੇ ਝਾਟੇ ਨਹੀਂ ਦੇ ਹੁੰਦੇ, ਚੱਕਰ ਆ ਜਾਂਦਾ ਹੁੰਦਾ, ਡਿੱਗ ਪੈਂਦਾ ਹੁੰਦਾ ਬੰਦਾ। ਮੇਲਾ ਤਾਂ ਤੁਰ ਫਿਰ ਕੇ ਦੇਖਣਾ ਹੁੰਦਾ ਬਸ, ਇਹੀ ਹੁੰਦਾ ਮੇਲਾ, ਹੋਰ ਕੀ ਆ।
ਸੀ ਸੰਦ ਜਾ ਕੋਲੇ ਵਧੀਆ।
ਹੂੰ ਅੱਛਾ, ਆਹ ਜਗ੍ਹਾ ਤੇ ਮੇਲਾ, ਇਹਦੇ ਇੱਥੇ ਲੱਗਦਾ ਮੇਲਾ ਹੈ।
ਹਾਂ, ਇਹ ਬਾਬਾ ਸਿੱਧਾ।
ਠੀਕ ਆ, ਜੈ ਬਾਬਾ ਸਿੱਧ।
ਦੇਖੀ ਜੇ ਭੀੜ ਘੱਟ ਮੱਥਾ ਟੇਕ। 6 ਲੱਖ ਰੁਪਈਆ ਬਣਿਆ ਪਿਆ ਕੰਮ ਦਾ।
ਹੂੰ
ਪੈਸੇ ਮੈਂ ਕਿਹਾ, ਮੈਂ ਵੀ ਪੈਸੇ ਦੇ ਦੋ 20%, ਕਹਿੰਦੇ 3 ਲੱਖ ਲੈ ਜਾਓ।
ਹੂੰ ਅੱਛਾ, ਆ ਗਏ ਸੀ ਆਪਾਂ ਜਸਲੀਨ ਨੂੰ ਲੈ ਕੇ, ਥੱਕ ਗਏ ਬਈ, ਆਉਣ ਜਾਣ ਹੀ ਕੀਤਾ। ਤੇ ਵਾਲੇ ਜੀਜਾ ਜੀ ਤਾਂ ਸੁਸਤ ਹੋ ਗਿਆ, ਸੁਸਤੀ ਪੈ ਜਾਂਦੀ ਆ ਬਈ। ਬੱਚਾ ਬਾਲਟੀ ਬੈਠ, ਹਨੇਰਾ ਹੋਣਾ ਯਾਰ, ਲਾਈਟ ਜਗਾਓ ਕਮਰੇ, ਮੂੰਹ ਸਿਰ ਦੇਖੀਏ ਆਪਾਂ ਕੀ ਲੱਗੇ।
ਲੇਟ ਲਾਈ ਹੋਈ।
ਵਾਹ, ਚੱਲ ਵੀ ਇਹ ਬੱਚਾ ਪਾਰਟੀ ਬੈਠੀ ਹੈ ਸਾਡੇ ਕੋਲ ਇੱਥੇ। ਅਸੀਂ ਕਿਹਾ ਚੱਲ ਬੱਚਾ ਪਾਰਟੀ ਨੂੰ ਟਾਈਮ ਦੇ ਦਈਏ।
ਉਹ ਤਾਂ ਕਹਿੰਦੀ ਮੈਂ ਝੂਟੇ ਲੈਣੇ ਨੇ ਕਿਸ਼ਤੀ 'ਚ।
ਕਿੱਥੇ ਕਿਸ਼ਤੀ ਤੇ?
ਹੋਰ।
ਕਿਸ਼ਤੀ ਤੇ ਬੈਠੀ ਵੀ ਨਹੀਂ ਦਿਖਣੀ ਹੈਗੀ, ਬੈਠੀ ਵੀ ਨਹੀਂ ਦਿਖਣੀ ਕਿਸ਼ਤੀ ਤੇ।
ਉੱਤੋਂ ਡਿੱਗ ਪੈਂਦਾ ਹੁੰਦਾ ਕਿਸ਼ਤੀ ਦਾ ਬੰਦਾ, ਉੜ ਜਾਂਦਾ ਹੁੰਦਾ ਮੋਟਾ ਬੰਦਾ ਥੋੜਾ, ਉੜ ਵੀ ਜਾਂਦਾ ਹੁੰਦਾ ਵਾ।
ਹੋਰ ਮੇਰੇ ਵਰਗੇ ਤਾਂ ਥੋੜਾ ਮਤਲਬ ਭਾਰ ਝੱਲ ਵੀ ਲੈਂਦੇ
ਅਸੀਂ ਤਾਂ ਫੇਰ ਵੀ ਸਹਿ ਲਾਂਗੇ, ਇਹ ਤਾਂ।
ਲਫਾਫਾ।
ਸ਼ਾਮ ਦੀ ਚਾਹ ਦਾ ਟਾਈਮ ਹੋ ਗਿਆ, ਚਾਹ ਪੀ ਕੇ ਚੱਲਦੇ ਆਂ ਘਰ ਨੂੰ, ਫਿਰ ਆਵਾਂਗੇ ਕਿਸੇ ਦਿਨ ਗੇੜਾ ਮਾਰਾਂਗੇ। ਸ਼ਾਮ ਦੀ ਚਾਹ ਦਾ ਟਾਈਮ ਹੋ ਗਿਆ, ਚਾਹ ਚੱਕੀਏ ਆਪਾਂ। ਪੂਰਾ ਘੈਂਟ ਆ, ਮਿੱਠਾ ਮੁੱਠਾ। ਚੱਕ ਲਓ ਜੀਜੇ ਚਾਹ। ਚਲੋ ਜੀ ਚੱਲਦੇ ਆਂ, ਚੱਲੀਏ ਹੁਣ ਗੇੜਾ ਘਰੇ।
ਚੱਲੀਏ ਘਰ ਨੂੰ, ਗੱਡੀ ਕਰੀਏ ਸਟਾਰਟ, ਮਿਲਦੇ ਆ ਤੁਹਾਨੂੰ ਰਸਤੇ 'ਚ।
ਲੋ ਵੀ ਦੋਸਤੋ, ਹੁਣ ਆਪਾਂ ਚੱਲੇ ਆ ਘਰੇ। ਦੀਦੀ ਹੋਰਾਂ ਨੂੰ ਮਿਲ ਲਿਆ ਸੀ ਤੇ ਮੇਲਾ ਵੀ ਦੇਖ ਲਿਆ ਸੀਗਾ, ਇੰਜੋਏ ਕੀਤਾ ਪੂਰਾ।
ਸ਼ਾਮ ਹੋ ਗਈ ਆ ਤਾਂ ਸਾਨੂੰ 5 ਵੱਜ ਗਏ।
ਹਨਾ, ਸ਼ਾਮ ਹੋ ਗਈ, 5 ਵੱਜ ਗਏ। ਦਿਲ ਲੱਗਿਆ ਰਹਿੰਦਾ ਸਾਡਾ, ਦੀਦੀ ਹੋਰਾਂ ਕੋਲੇ ਆਉਣ ਨੂੰ ਜੀ ਨਹੀਂ ਕਰਦਾ।
ਹੋਰ ਹੁਣ ਜਾ ਕੇ ਕੰਮ ਕੁੰਮ ਤੇ ਜਾਣਾ, ਕੰਮ ਕਰਨਾ, ਨਹੀਂ ਤਾਂ ਅਸੀਂ ਤਾਂ
ਮੱਝਾਂ ਕਰਕੇ ਔਖਾ ਹੋ ਜਾਂਦਾ ਸਾਨੂੰ, ਨਹੀਂ ਕੋਈ ਪ੍ਰੋਬਲਮ ਨਹੀਂ ਹੈਗੀ, ਨਹੀਂ ਬੰਦਾ ਰਹਿ ਲਵੇ। ਚੱਲ ਚਲੋ ਘਰੇ ਜਾ ਕੇ ਮਿਲਾਂਗੇ ਹੁਣ ਤਾਂ ਆਪਾਂ ਤੁਹਾਨੂੰ।